ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਅੱਜ ਦੀ ਵੀਡੀਓ ਦੀ, ਇੱਕ ਘਟਨਾ ਤੋਂ ਮੈਂ ਗੱਲ ਸ਼ੁਰੂ ਕਰਦਾ। ਕੁਝ ਦਿਨ ਪਹਿਲਾਂ ਦੀ ਗੱਲ ਹੈ, ਸਵੇਰੇ ਮੈਂ ਆਪਣਾ ਪ੍ਰੋਗਰਾਮ ਜਿਹੜਾ ਪਿਛਲੇ ਛੇ ਸਾਲ ਤੋਂ ਲਗਾਤਾਰ ਟੀਵੀ ਤੇ ਤੁਸੀਂ ਸਵੇਰੇ ਦੇਖਦੇ ਹੋ, ਖਬਰ ਤੇ ਨਜ਼ਰ Harjinder Walia ਸ਼ੋਅ, ਉਹ ਕਰਕੇ ਹਟਿਆ ਤਾਂ ਮੇਰੇ ਘਰ ਦੀ ਬੈਲ ਵੱਜੀ। ਮੈਂ ਦਰਵਾਜ਼ਾ ਖੋਲ੍ਹਿਆ, ਬਾਹਰ ਇੱਕ ਬਜ਼ੁਰਗ ਬੱਗੀ ਦਾੜ੍ਹੀ ਵਾਲੇ ਤੇ ਨਾਲ ਉਹਨਾਂ ਦਾ ਇੱਕ ਨੌਜਵਾਨ ਸਿੱਖ ਸਰਦਾਰ ਸਾਬਤ ਸਰੂਪ, ਵਧੀਆ ਦਸਤਾਰ ਸਜਾਈ ਹੋਈ, ਉਹ ਖੜ੍ਹੇ ਸੀ, ਮੋਟਰਸਾਈਕਲ ਤੇ ਆਏ ਸੀ। ਤੇ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ, ਉਹਨਾਂ ਵੱਲ ਦੇਖਿਆ, ਸਤਿ ਸ਼੍ਰੀ ਅਕਾਲ ਹੋਈ, ਤਾਂ ਮੁੰਡਾ ਮੈਨੂੰ ਕਹਿਣ ਲੱਗਿਆ, ਕਹਿੰਦਾ ਮੈਨੂੰ ਤੁਸੀਂ ਪਛਾਣਿਆ? ਮੈਂ ਕਿਹਾ ਜੀ ਨਹੀਂ। ਚੰਗੀ ਤਰ੍ਹਾਂ ਦੇਖੋ ਤੁਸੀਂ, ਮੈਨੂੰ ਪਛਾਣਿਆ? ਮੈਂ ਕਿਹਾ ਨਹੀਂ ਕਾਕਾ, ਮੈਂ ਤਾਂ ਤੈਨੂੰ ਪਹਿਲੀ ਵਾਰ ਦੇਖ ਰਿਹਾ, ਜਿੱਥੇ ਤੱਕ ਮੇਰਾ ਖਿਆਲ ਹੈ ਮੈਨੂੰ ਯਾਦ ਨਹੀਂ ਕਿਤੇ ਆਪਾਂ ਪਹਿਲਾਂ ਮਿਲੇ ਹੋਈਏ। ਕਹਿੰਦਾ ਤੁਸੀਂ ਹਰ ਰੋਜ਼ ਮੇਰੇ ਵੱਲ ਦੇਖ ਕੇ ਖਬਰਾਂ ਪੜ੍ਹਦੇ ਹੋ ਤੇ ਮੈਂ ਇਸੇ ਕਰਕੇ ਕਹਿੰਦਾ ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਆਇਆ ਕਿ ਮੈਂ ਇਹਨਾਂ ਨੂੰ ਦੱਸ ਸਕਾਂ ਕਿ ਤੁਸੀਂ ਮੇਰੇ ਵੱਲ ਦੇਖਦੇ ਹੋ ਜਦੋਂ ਵੀ ਤੁਸੀਂ ਖਬਰਾਂ ਪੜ੍ਹਦੇ ਹੋ। ਮੈਨੂੰ ਗੱਲ ਸਮਝ ਆਈ ਕਿ ਇਹ ਸ਼ਾਇਦ ਕਿਸੇ ਭੁਲੇਖੇ ਦਾ ਸ਼ਿਕਾਰ ਹੋ ਗਿਆ ਬੱਚਾ, ਮਾਸੂਮ ਹੈ, ਇਨੋਸੈਂਟ ਹੈ। ਅਜੇ ਮੈਂ ਗੱਲ ਕਰਨ ਹੀ ਲੱਗਿਆ ਸੀ, ਦੱਸਣ ਹੀ ਲੱਗਿਆ ਸੀ ਕਿ ਇਸ ਤਰ੍ਹਾਂ ਹੀ ਹੁੰਦਾ ਹੈ, ਜਦੋਂ ਅਸੀਂ ਕੈਮਰੇ ਵੱਲ ਦੇਖ ਕੇ ਕੋਈ ਗੱਲ ਕਹਿੰਦੇ ਹਾਂ ਤਾਂ ਦੇਖਣ ਵਾਲੇ ਨੂੰ ਲੱਗ ਰਿਹਾ ਹੁੰਦਾ ਹੈ ਕਿ ਅਸੀਂ ਉਹਦੇ ਵੱਲ ਦੇਖ ਰਹੇ ਹਾਂ, ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਹੇ ਹਾਂ। ਖਾਸ ਤੌਰ ਤੇ ਉਦੋਂ ਜਦੋਂ ਅਸੀਂ ਪ੍ਰੋਮਪਟਰ ਤੇ ਖਬਰਾਂ ਪੜ੍ਹਦੇ ਹੁੰਦੇ ਹਾਂ। ਪ੍ਰੋਮਪਟਰ ਇਹ ਹੁੰਦਾ ਹੈ ਕਿ ਸਾਹਮਣੇ ਇੱਕ ਮਸ਼ੀਨ, ਉਹਦੇ 'ਚ ਖਬਰਾਂ ਲਿਖੀਆਂ ਹੁੰਦੀਆਂ ਨੇ, ਚੱਲਦੀਆਂ ਰਹਿੰਦੀਆਂ ਨੇ ਤੇ ਐਂਕਰ ਜਾਂ ਨਿਊਜ਼ ਰੀਡਰ ਉਹਨਾਂ ਨੂੰ ਪੜ੍ਹਦਾ ਰਹਿੰਦਾ ਹੈ। ਮੇਰੀ ਗੱਲ ਹੋਰ ਹੈ, ਮੈਂ ਤਾਂ ਘਰੋਂ ਆਪਣਾ ਪ੍ਰੋਗਰਾਮ ਕਰਦਾ, ਇਸ ਕਰਕੇ ਮੇਰੇ ਕੋਲ ਪ੍ਰੋਮਪਟਰ ਨਹੀਂ, ਮੈਂ ਤਾਂ ਵੈਸੇ ਹੀ ਖਬਰਾਂ ਨੂੰ ਬੋਲਦਾ, ਲੇਕਿਨ ਕੋਸ਼ਿਸ਼ ਹੁੰਦੀ ਹੈ ਕਿ ਕੈਮਰੇ ਵੱਲ ਦੇਖਾਂ। ਅੱਜ ਇਹ ਸਾਰੀ ਗੱਲ ਮੈਂ ਸਮਝਾਉਣੀ ਸੀ ਕਿ ਉਹ ਮੁੰਡਾ ਫਿਰ ਕਹਿਣ ਲੱਗਿਆ ਜਿਵੇਂ ਤੁਸੀਂ ਮੁੱਕਰ ਰਹੇ ਹੋ ਮੈਨੂੰ ਪਛਾਣਨ ਤੋਂ। ਫਿਰ ਇੱਕ ਕੁੜੀ ਦਾ ਨਾਂ ਲਿਆ ਜਿਹੜੀ ਇੱਕ ਨਿਊਜ਼ ਚੈਨਲ 'ਚ ਕੰਮ ਕਰਦੀ ਹੈ, ਉਹ ਵੀ ਮੁੱਕਰ ਗਈ।
ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਤੁਹਾਡੇ ਤੋਂ ਪਹਿਲਾਂ ਮੈਂ ਉਹਦੇ ਕੋਲ ਗਿਆ, ਉਹਨੂੰ ਵੀ ਕਿਹਾ ਕਿ ਉਂਝ ਤਾਂ ਤੂੰ ਮੇਰੇ ਵੱਲ ਦੇਖ ਕੇ ਮੁਸਕਰਾਉਣੀ ਹੈ, ਖਬਰਾਂ ਪੜ੍ਹਦੀ ਹੈ, ਹੁਣ ਜਦੋਂ ਮੈਂ ਵਿਆਹ ਦੀ ਆਫਰ ਲੈ ਕੇ ਆਇਆ ਤੂੰ ਜਿਹੜਾ ਹੈ ਉਹ ਜਵਾਬ ਦਿੱਤਾ ਮੈਨੂੰ। ਤੇ ਉਹਨੇ ਮੈਨੂੰ ਕੁੜੀ ਦਾ ਨਾਂ ਵੀ ਦੱਸਿਆ, ਜੋ ਮੈਂ ਤੁਹਾਡੇ ਨਾਲ ਸਾਂਝਾ ਨਹੀਂ ਕਰ ਸਕਦਾ ਕਿਉਂਕਿ ਉਹਨੇ ਡੇਲੀ ਟੀਵੀ ਤੇ ਆਉਣਾ ਹੁੰਦਾ। ਤੇ ਮੈਂ ਉਹਦੇ ਪਿਤਾ ਵੱਲ ਦੇਖਿਆ ਤੇ ਉਹ ਵਿਚਾਰੇ ਦੇ ਅੱਖਾਂ ਦੇ ਵਿੱਚ ਇੱਕ ਖਾਸ ਕਿਸਮ ਦੀ ਸ਼ਰਮ ਜਿਹੀ ਮਹਿਸੂਸ ਹੋ ਰਹੀ ਸੀ ਤੇ ਉਹਨੇ ਆਪਣੇ ਪੁੱਤ ਨੂੰ ਕਿਹਾ, ਚੱਲ ਹੁਣ ਤੂੰ ਚੱਲੀਏ। ਤੇ ਮੈਥੋਂ ਉਹਨੇ ਮਾਫੀ ਮੰਗੀ, ਕਹਿੰਦਾ ਜੀ ਕੀ ਕਰੀਏ, ਇਹਦੀ ਤਸੱਲੀ ਲਈ ਮੈਨੂੰ ਆਉਣਾ ਪਿਆ, ਪਹਿਲਾਂ ਥੋੜ੍ਹਾ ਘਰ ਪਤਾ ਕੀਤਾ ਕਿ ਜਾ ਕੇ ਟੀਵੀ ਚੈਨਲ ਤੋਂ, ਫਿਰ ਮੈਂ ਇੱਥੇ ਆਇਆ, ਸਿਰਫ ਇਹਨੂੰ ਦੱਸਣਾ ਚਾਹੁੰਦਾ ਸੀ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ। ਹੁਣ ਤੁਸੀਂ ਕੀ ਕਹੋਗੇ? ਦੇਖੋ, ਕਈ ਕਿਸਮ ਦੀਆਂ ਗੱਲਾਂ ਲੋਕਾਂ ਦੇ ਮਨਾਂ 'ਚ ਹੁੰਦੀਆਂ ਨੇ ਤੇ ਇਹ ਤਾਂ ਇੱਕ ਮਾਨਸਿਕ ਤੌਰ ਤੇ ਬਿਮਾਰ ਬੰਦੇ ਦੀ ਵੀ ਗੱਲ ਹੋ ਸਕਦੀ ਹੈ, ਮਾਸੂਮਤਾ ਦੀ ਗੱਲ ਹੋ ਸਕਦੀ ਹੈ, ਐਸੀ ਕੋਈ ਗੱਲ ਨਹੀਂ। ਮੇਰੇ ਯਾਦ ਹੈ ਕਿ ਅਸੀਂ ਹਜੇ ਨੌਵੀਂ ਦਸਵੀਂ 'ਚ ਪੜ੍ਹਦੇ ਸੀ ਤਾਂ ਮੈਂ ਇੱਕ ਮੇਰਾ ਪੜ੍ਹਨ ਵਾਲਾ ਕਮਰਾ ਅਲੱਗ ਹੁੰਦਾ ਸੀ ਤੇ ਰਾਤ ਨੂੰ ਨੌ ਦਸ ਕੁ ਵਜੇ ਇੱਕ ਮੇਰੇ ਆ ਕੇ ਕੁੰਡਾ ਖੜਕਾਇਆ ਦੋਸਤ ਨੇ, ਕਹਿੰਦਾ ਕੁੰਡਾ ਖੋਲ੍ਹ, ਤੈਨੂੰ ਇੱਕ ਗੱਲ ਦੱਸਣੀ ਹੈ। ਮੈਂ ਕਿਹਾ ਵੀ ਪਤਾ ਨਹੀਂ ਕਿਹੜੀ ਗੱਲ ਦੱਸੂਗਾ। ਆ ਕੇ ਕਹਿੰਦਾ ਤੈਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜੇ ਫਿਲਮਾਂ ਦੇ ਵਿੱਚ ਉਦੋਂ ਸਾਡੀ ਸਭ ਤੋਂ ਵੱਡੀ ਅਯਾਸ਼ੀ ਲੁਧਿਆਣੇ ਜਾ ਕੇ ਫਿਲਮਾਂ ਦੇਖਣੀ ਹੁੰਦੀ ਸੀ, ਕਹਿੰਦਾ ਜਿਹੜੀ ਆਪਾਂ ਫਿਲਮਾਂ ਦੇਖ ਕੇ ਆਏ ਨਾ, ਤੈਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜਾ ਹੀਰੋ ਹੈ ਉਹਨੇ ਧਰਮਿੰਦਰ ਦਾ ਨਾਂ ਲਿਆ, ਉਹ ਆਪ ਨਹੀਂ ਗਾਣੇ ਗਾਉਂਦਾ, ਉਹ ਤਾਂ ਬੁੱਲ੍ਹ ਹੀ ਹਿਲਾਉਂਦਾ ਹੈ, ਗਾਉਣ ਵਾਲਾ ਕੋਈ ਪਿੱਛੇ ਹੁੰਦਾ। ਯਾਨੀ ਇਸ ਕਿਸਮ ਦੀਆਂ ਗੱਲਾਂ ਵੀ ਜਿਹੜੀਆਂ ਉਹ ਸਮਝ ਆਉਂਦੀ ਹੈ। ਹੁਣ ਉਹ ਜਿਹੜਾ ਹੈ ਬਹੁਤ ਵੱਡਾ ਵਕੀਲ ਹੈ ਤੇ ਜਦੋਂ ਅਸੀਂ ਕਦੇ ਮਿਲਦੇ ਹਾਂ ਉਹਨੂੰ ਛੇੜਦੇ ਹਾਂ ਇਸ ਗੱਲ ਤੇ, ਉਹ ਤਾਂ ਚਲੋ ਬਚਪਨ ਦੀ ਗੱਲ ਹੈ, ਇਹ ਤਾਂ ਮੁੰਡਾ ਵੀ ਤੇਈ ਚੌਵੀ ਸਾਲ ਦਾ ਸੀ। ਕਿਉਂਕਿ ਇਹ ਜਿਹੜੀ ਇੱਕ ਮਾਨਸਿਕ ਕਿਸਮ ਦੀ ਬਿਮਾਰੀ ਹੁੰਦੀ ਹੈ ਨਾ, ਇਹਨੂੰ ਅਸੀਂ ਲੋਕ ਸਮਝਦੇ ਨਹੀਂ। ਬਹੁਤ ਸਾਰੇ ਲੋਕ ਨੇ ਸਕੂਲਾਂ ਕਾਲਜਾਂ ਦੇ ਵਿੱਚ ਇਸ ਤਰ੍ਹਾਂ ਦੇ ਸਾਨੂੰ ਮਿਲਦੇ ਨੇ, ਸਕੂਲਾਂ ਦੇ ਵਿੱਚ ਵੀ ਤੇ ਕਾਲਜ ਹੈ, ਯੂਨੀਵਰਸਿਟੀਆਂ ਦੇ ਲੈਵਲ ਤੱਕ ਵੀ ਮਾਪਿਆਂ ਨੂੰ ਪਤਾ ਨਹੀਂ ਲੱਗਦਾ ਕਿ ਇਸ ਕਿਸਮ ਦੇ ਬਿਮਾਰ ਬੱਚੇ ਨੇ, ਉਹਨਾਂ ਦਾ ਕੋਈ ਇਲਾਜ ਵੀ ਹੋ ਸਕਦਾ ਹੈ। ਮਾਨਸਿਕ ਜਿਵੇਂ ਜਦੋਂ ਬੁਖਾਰ ਹੁੰਦਾ ਨਾ, ਆਪਾਂ ਸਰੀਰਕ ਤੌਰ ਤੇ ਬਿਮਾਰ ਹੁੰਦੇ ਹਾਂ ਤੇ ਮਾਨਸਿਕ ਤੌਰ ਤੇ ਵੀ ਤਾਂ ਬੰਦੇ ਬਿਮਾਰ ਹੋ ਸਕਦੇ ਨੇ ਤੇ ਹੁੰਦੇ ਨੇ ਬਹੁਤ ਵਾਰ। ਮੈਂ ਯੂਨੀਵਰਸਿਟੀ 'ਚ ਪੜ੍ਹਾਉਂਦਾ ਸੀ, ਇਹ ਕੋਈ ਨਾਈਨਟੀ ਦੀ ਗੱਲ ਹੈ, ਉੱਨੀ ਸੌ ਨੱਬੇ ਦੀ, ਤੇ ਉਦੋਂ ਮੈਨੂੰ ਹਾਲੇ ਦਸ ਬਾਰਾਂ ਸਾਲ ਹੋਏ ਸੀ ਪੜ੍ਹਾਉਂਦਿਆਂ ਨੂੰ। ਤੇ ਮੇਰੇ ਦਫ਼ਤਰ ਜਿਹੜਾ ਮੇਰਾ ਕਮਰਾ ਸੀ ਯੂਨੀਵਰਸਿਟੀ ਵਾਲਾ, ਉਹਦੀ ਖਿੜਕੀ 'ਚ ਆਇਆ, ਮੈਂ ਬੈਠਾ ਹਾਂ, ਮੁੰਡਾ ਭੱਜਿਆ ਭੱਜਿਆ ਆਇਆ, ਕੋਈ ਉਹਨੇ ਗੱਲ ਨਹੀਂ ਕੀਤੀ, ਖਿੜਕੀ 'ਚੋਂ ਉਹਨੇ ਜੰਪ ਕੀਤਾ ਤੇ ਬਾਹਰ ਭੱਜ ਗਿਆ। ਤੇ ਮੈਂ ਹਾਲੇ ਭੁਮੱਤਰੇ ਜਿਹੇ ਦੇਖ ਰਿਹਾ ਵੀ ਇਹ ਕੀ ਹੋ ਗਿਆ।
ਵੀ ਇਸ ਤਰ੍ਹਾਂ ਤਾਂ ਅੱਗੇ ਕਦੇ ਹੋਇਆ ਨਹੀਂ ਵੀ ਇਸ ਤਰ੍ਹਾਂ ਦੇ ਯੂਨੀਵਰਸਿਟੀ ਟੀਚਰ ਬੈਠਾ ਹੋਵੇ, ਸਟੂਡੈਂਟ ਇਸ ਤਰ੍ਹਾਂ ਬਿਨਾਂ ਪੁੱਛੇ ਆਵੇ ਕਮਰੇ ਤੇ ਸਿੱਧਾ ਬਾਹਰ ਭੱਜੇ। ਤੇ ਉਹ ਹਲੇ ਗਈ ਹੈ ਤੇ ਪਿੱਛੇ ਉਹਦੇ ਇੱਕ ਕੁੜੀ ਆਈ, ਕਹਿੰਦੀ ਇੱਧਰ ਆਇਆ ਸੀ, ਉਹਦਾ ਮੁੰਡੇ ਦਾ ਨਾਮ ਲੈ ਕੇ, ਉਹ ਕਿੱਥੇ ਹੈ? ਮੈਂ ਕਿਹਾ ਵੀ ਪਤਾ ਨਹੀਂ ਇੱਧਰ ਭੱਜਿਆ। ਚਲੋ ਖੈਰ, ਉਹ ਵੀ ਭੱਜ ਕੇ ਉਸੇ ਤਰ੍ਹਾਂ ਪਿੱਛੋਂ ਦੀ ਨਹੀਂ ਗਈ, ਖਿੜਕੀ ਵਿੱਚ ਦੀ ਭੱਜੀ ਤੇ ਉਧਰ ਨੂੰ ਉਧਰ ਚਲੇ ਗਈ। ਤੋਂ ਉਦੋਂ ਬਾਅਦ ਅ, ਅਗਲੇ ਦਿਨ ਮੁੰਡਾ ਆਇਆ ਮੇਰੇ ਕੋਲ, ਮਾਫੀ ਮੰਗੀ, ਕਹਿੰਦਾ ਜੀ ਕੀ ਕਰੀਏ। ਉਹ ਫਤਿਹਗੜ੍ਹ ਸਾਹਿਬ ਤੋਂ ਸੀ। ਕਹਿੰਦਾ ਜੀ ਬਸ ਤੁਸੀਂ ਪੁੱਛੋ ਨਾ, ਕਹਿੰਦੇ ਜੀ ਬਹੁਤ ਬੁਰੀ ਤਰੀਕੇ ਨਾਲ ਫਸ ਗਿਆ। ਮੈਂ ਤਾਂ ਕਹਿੰਦਾ ਜੀ ਫਤਿਹਗੜ੍ਹ ਸਾਹਿਬ ਅ, ਜਿਹੜਾ ਹੈ ਅ, ਇੱਕ ਦਿਨ ਵੈਸੇ ਹੀ ਕਹਿੰਦਾ ਉੱਥੇ ਬ- ਆਉਣਾ ਸੀ, ਬੱਸ ਲੇਟ ਸੀ, ਮੈਂ ਚਲੋ ਮੱਥਾ ਟੇਕ ਲਈਏ। ਮੱਥਾ ਟੇਕਣ ਲੱਗੇ ਉੱਥੇ ਇਹ ਕੁੜੀ ਮਿਲ ਗਈ। ਇਹ ਤਾਂ ਕਹਿੰਦਾ ਜੀ ਬ- ਬ- ਬੁਲਾ ਕਾਹਦੇ ਲਏ, ਤਾਂ ਮੇਰੇ ਮਗਰ ਪਈ ਪਈ ਹੈ। ਤੇ ਫਿਰ ਮੈਂ ਕਿਹਾ ਵੀ ਇਹ ਤੂੰ ਬੁਲਾਇਆ ਤਾਂ ਹੀ ਤੇਰੇ ਮਗਰ। ਕਹਿੰਦਾ ਨਹੀਂ ਜੀ, ਤੁਸੀਂ ਇਹ ਦੇਖੋ ਕਿ ਮੈਂ ਸਿਰਫ ਇੱਕ ਵਾਰੀ ਬੁਲਾਇਆ ਤੇ ਇਹ ਤਾਂ ਖਹਿੜਾ ਨਹੀਂ ਛੱਡ ਰਹੀ। ਤੇ ਮ, ਫਿਰ ਉਹਨੇ ਮੈਨੂੰ ਇਹ ਗੱਲ ਦੱਸੀ, ਕਹਿੰਦਾ ਜੀ ਇਹਦੇ ਪੇਰੈਂਟਸ ਵੀ ਮੇਰੇ ਕੋਲ ਆਏ ਸੀ, ਉਹ ਕਹਿੰਦੇ ਨੇ ਵੀ ਇਹਦੇ ਇਹਦਾ ਜਿਹੜਾ ਹੈ ਨਾ ਮਾਨਸਿਕ ਤੌਰ ਤੇ ਤਵਾਜ਼ਨ ਹਿੱਲਿਆ, ਤੂੰ ਇਹਨੂੰ ਥੋੜ੍ਹਾ ਬਹੁਤਾ ਜਿੰਨਾ ਚਿਰ ਇਹ ਠੀਕ ਨਹੀਂ ਹੁੰਦੀ ਓਨਾ ਚਿਰ ਤੂੰ ਨਾ ਕੋਈ ਹੋਰ ਗਲਤ ਕਦਮ ਨਾ ਚੱਕ ਲੈ, ਜੋ ਤੈਨੂੰ ਕਹਿੰਦੀ ਹੈ ਉਵੇਂ ਕਰੀ ਚੱਲ। ਕਹਿੰਦੇ ਮੈਨੂੰ ਡਰ ਲੱਗਦਾ ਹੈ ਕਿ ਕੋਈ ਪਤਾ ਨਹੀਂ ਇਹ ਕਿ- ਕਿਸ ਵੇਲੇ ਕੀ ਐਕਸ਼ਨ ਕਰ ਲੇ। ਯਾਨੀ ਇਹ ਉਸ ਵੇਲੇ ਦੀ ਹੁਣ ਇੰਨੇ ਤੀਹ ਸਾਲਾਂ ਦੇ ਵਿੱਚ ਮੈਂ ਦੇਖ ਰਿਹਾ ਕਿੰਨੇ ਕੇਸ ਮੈਂ ਤੁਹਾਨੂੰ ਦੱਸ ਸਕਦਾ। ਮੈਂ ਦੱਸਣਾ ਇਹ ਚਾਹੁੰਦਾ ਕਿ ਸਾਡੇ ਸਮਾਜ ਦੇ ਵਿੱਚ ਨਾ ਜਿਹੜੀ ਮਾਨਸਿਕ ਬਿਮਾਰੀ ਹੈ, ਜਿਹੜੀ ਦਿਮਾਗੀ ਬਿਮਾਰੀ ਹੈ, ਉਹਦੇ ਬਾਰੇ ਹਲੇ ਟੈਬੂ ਬਣਿਆ ਹੋਇਆ ਹੈ। ਅਸੀਂ ਉਹਦੇ ਇਲਾਜ ਬਾਰੇ ਨਹੀਂ ਸੋਚਦੇ। ਲੋਕ ਡਿਪਰੈਸ਼ਨ 'ਚ ਜਾਂਦੇ ਨੇ, ਅੱਜ ਕੱਲ੍ਹ ਤਾਂ ਬਹੁਤ ਲੋਕ ਸਾਰੇ ਡਿਪਰੈਸ਼ਨ 'ਚ ਨੇ ਤੇ ਉਦਾਸੀਨ ਨੇ, ਤੇ ਕੋਈ ਬਹੁਤ ਬੰਦੇ ਸੁਸਾਈਡ ਕਰਦੇ ਨੇ। ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਦਾ ਇਲਾਜ ਨਹੀਂ ਅਸੀਂ ਕਰਵਾ ਰਹੇ। ਜੇ ਕਿਸੇ ਨੂੰ ਕਹੀਏ ਕਿ ਤੂੰ ਇਹਦਾ ਇਲਾਜ ਕਰਾ, ਤਾਂ ਉਹ ਟੈਬੂ ਕਿ ਜੀ ਲੋਕ ਕਹਿਣਗੇ ਤਾਂ ਅਮ, ਪਾਗਲਾਂ ਦੇ ਡਾਕਟਰ ਕੋਲ ਚੱਲਿਆ ਜੀ, ਇਹ ਤਾਂ ਬੰਦਾ ਦਿਮਾਗੀ ਤੌਰ ਤੇ। ਬਈ ਜਿਵੇਂ ਤੁਹਾਨੂੰ ਮਲੇਰੀਆ ਹੋ ਗਿਆ, ਜਿਵੇਂ ਤੁਹਾਨੂੰ ਡੇਂਗੂ ਹੋ ਗਿਆ, ਉਸੇ ਤਰ੍ਹਾਂ ਤੁਹਾਨੂੰ ਜਿਹੜੇ ਮਾਨਸਿਕ ਬਿਮਾਰੀਆਂ ਵੀ ਲੱਗ ਸਕਦੀਆਂ ਨੇ। ਇਹ ਗੱਲ ਚੋਂ ਹਾਲੇ ਅਸੀਂ ਬਾਹਰ ਨਹੀਂ ਨਿਕਲੇ, ਇਹ ਇੱਕ ਸਮਝਣ ਦੀ। ਦੂਜੀ ਗੱਲ, ਸਾਡੇ ਪੇਰੈਂਟਸ ਜਿਹੜੇ ਨੇ ਨਾ, ਉਹ ਵੀ ਕੋਈ ਹਾਲੇ ਇੰਨੇ ਜਿਹੜੀ ਮੈਂ ਸਮਝਦਾ ਕਿ ਓਨੇ ਵਾਈਜ਼ ਜਾਂ ਨੌਲੇਜੇਬਲ ਨਹੀਂ ਹੈ। ਬਹੁਤ ਸਾਰੇ ਪੇਰੈਂਟਸ ਉਹਨਾਂ ਨੂੰ ਨਹੀਂ ਪਤਾ, ਉਹ ਬਚਪਨ ਤੋਂ ਬੱਚਿਆਂ ਦਾ ਖਿਆਲ ਰੱਖਣ ਕਿ ਬੱਚੇ ਸ- ਸਹੀ ਤਰੀਕੇ ਨਾਲ ਉਹਨਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਜਾਂ ਉਹ ਬਿਲਕੁਲ ਸਹੀ ਨੇ, ਜਾਂ ਉਹਨਾਂ ਦੇ ਜਿਹੜਾ ਮਾਨਸਿਕ ਵਿਕਾਸ ਵੀ ਠੀਕ ਹੋ ਰਿਹਾ ਹੈ ਜਿਵੇਂ ਉਹਨਾਂ ਦਾ ਸਰੀਰਕ ਵਿਕਾਸ ਹੋ ਰਿਹਾ ਹੈ। ਜਦੋਂ ਮਾਨਸਿਕ ਵਿਕਾਸ ਤੇ ਸਰੀਰਕ ਵਿਕਾਸ ਦੇ ਵਿੱਚ ਗੈਪ ਰਹਿ ਜਾਊਗਾ, ਤਵਾਜ਼ਨ ਵਿਗੜ ਜਾਂਦਾ ਹੈ, ਤੇ ਉਦੋਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਪੈਦਾ ਹੁੰਦੀਆਂ ਨੇ। ਖਾਸ ਤੌਰ ਤੇ ਜੇ ਇਸ ਤਰ੍ਹਾਂ ਦੇ ਬੱਚਿਆਂ ਦਾ ਕਿਤੇ ਵਿਆਹ ਹੋ ਜੇ ਤੇ ਮਿਸਮੈਚ ਹੋ ਜਾਂਦਾ ਤੇ ਕੇਸ ਬਹੁਤ ਵੱਧ ਜਾਂਦੇ ਨੇ। ਇਹ ਬਹੁਤ ਵੱਡਾ ਸਬਜੈਕਟ ਹੈ ਔਰ ਇਹ ਤੇ ਸੱਚਮੁੱਚ ਹੀ ਸਾਡੇ ਸਮਾਜ ਨੂੰ ਸੋਚਣ ਦੀ ਲੋੜ ਹੈ, ਜਿਹਦੇ ਬਾਰੇ ਅਸੀਂ ਬਹੁਤ ਘੱਟ ਸੋਚ ਰਹੇ ਹਾਂ। ਛੋਟੇ ਛੋਟੇ ਨੁਕਤੇ ਜਿਹੜੇ ਨੇ, ਛੋਟੇ ਛੋਟੀਆਂ ਗੱਲਾਂ ਨੇ, ਉਹਨਾਂ ਨੂੰ ਆਬਜ਼ਰਵ ਕਰਨ ਦੀ ਲੋੜ ਹੈ, ਉਹਨਾਂ ਬਾਰੇ ਧਿਆਨ ਦੇਣ ਦੀ ਲੋੜ ਹੈ ਤੇ ਜੇ ਹੋ ਸਕੇ, ਜੇ ਲੱਗੇ ਤਾਂ ਉਹਨਾਂ ਦਾ ਇਲਾਜ ਕਰਾਉਣ ਦੀ ਲੋੜ ਹੈ। ਮੈਂ ਸਿਰਫ ਤੁਹਾਨੂੰ ਕੁਝ ਸੰਕੇਤ ਦੇਣੇ ਸੀ। ਕਦੇ ਇਸ ਬਾਰੇ ਆਪਾਂ ਪੂਰੀ ਵੀਡੀਓ ਬਣਾਵਾਂਗੇ ਤਾਂ ਗੱਲ ਕਰਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।